ਕੌਡੀ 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 ਕੌਡੀ।
ਬਾਬੇ ਮੰਗੇ ਦਾ ਪੁੱਤਰ ਵੀ ਆ ਗਿਆ। ਆਹ ਛੋਟੇ ਜਿਹੇ ਕੱਦ 'ਚ ਨਿੱਲ ਮੇਰੇ ਮਿੱਤਰੋ। ਆਹ ਭਾਈ ਲੱਧੂ ਦੇ ਵਿਹੜੇ ਕਬੱਡੀ ਪੈ ਰਹੀ ਆ, ਐਕਸ਼ਨ ਹੋਣਗੇ। ਇਹ ਮੇਰੇ ਬੜਾ ਲਵਲੀ ਲਵਲੀ ਲਵਲੀ, ਇਹ ਹਾਂ ਇਹ ਹਾਂ ਇਹ ਹਾਂ, ਇੱਕ ਵਾਰੀ ਛਾਲ ਜੀ ਲਾ ਕੇ
ਇੱਥੇ ਆ ਵੀ ਨੌ।
ਇੱਕ ਤਾੜੀ ਮਾਰ ਦਿਓ ਦਰਸ਼ਕ ਵੀਰੋ। ਪਹਿਲੀ ਰੇਡ ਮਾਲਵਾ ਕਬੱਡੀ ਕਲੱਬ ਮੋਗੇ ਦੀ ਟੀਮ ਦੇ ਵੱਲੋਂ। ਆਲੀਕੇ ਦੀ ਧਰਤੀ ਦਾ ਕਹਿੰਦੇ ਸੁੱਖੀ ਭਲਵਾਨ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ, ਸਭ ਤੋਂ ਲੰਮਾ ਪੈੜਾ ਤੈਅ ਕੀਤਾ। ਉਹ ਪਹਿਲੀ ਕਬੱਡੀ ਤੇ ਪ੍ਰੀਤ ਤੇ ਸੁੱਖੀ ਭਲਵਾਨ। ਏ ਮੇਰਾ ਰੱਬਾ, ਬੱਲੇ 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 ਬੱਲੇ, ਓ ਬੱਲੇ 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 ਬੱਲੇ। ਆਹ ਵੇਖੋ, ਆਹ ਵੇਖੋ, ਆਹ ਵੇਖੋ, ਆਹ ਵੇਖੋ, ਖਿੱਚ ਖਿੱਚ ਖਿੱਚ। ਪਹਿਲੀ ਕਬੱਡੀ ਦੇ ਬਾਈ ਟਾਇਰਾਂ ਟਰਾਲਾ ਪਲਟਾਦਾ ਪ੍ਰੀਤ ਨੇ ਫੜ ਕੇ। ਦੁਨੀਆ ਦਾ ਦਿਲ ਜਿੱਤੀਆਂ ਰਾਣਿਆਂ ਸਾਹਮਣੇ।
ਏ ਦਸਾਂਧਾ ਵਾਲਾ ਸੁਨੀਲ, ਆਓ ਸੰਗਤ ਅਸ਼ ਅਸ਼ ਕਰ ਉੱਠੀ ਹੈ ਕਿ ਮੁੰਡੇ ਦਾ ਕੱਦ ਤਾਂ ਹੈ ਮੱਛੀ ਮੋਟਰ ਜਿੰਨਾ, ਪਰ ਸੁਨੀਲ ਬਾਰੀ ਏ ਇੱਥੇ ਰੱਖਾ ਆ ਵੱਜਦੀਆਂ ਛਾਲਾਂ ਰਾਜੋ ਕੀ
ਘਰਾਚੋ ਦੀ ਹੈ ਤੇ ਗੱਲ ਕਹਿੰਦੇ ਕੁਲਜੀਤੇ ਦੀ ਹੈ ਮੇਰੇ ਮਿੱਤਰੋ। ਪ੍ਰੀਤ ਭਾਈ ਲੱਧੂ ਦੀ ਟੀਮ ਝੋਟੀ ਦੀ ਮੇਰੇ ਮਿੱਤਰੋ। ਬਿੱਲੇ ਗੱਲ ਦੀਨੇ ਵਾਲੀ ਨੇ ਟਰੈਕਟਰ ਵਿੱਚ ਬਹੁਤ ਵੱਡੇ ਰੋਲ ਅਦਾ ਕੀਤੇ ਆ। ਮਾਝੇ ਦੇ ਫੋਰ ਬਾਈ ਫੋਰ ਪ੍ਰਮੋਟਰ ਨੇ। ਇਹ ਪ੍ਰੀਤ ਹੈ, ਇਹ ਘਰਾਚੋ ਵਾਲਾ, ਇਹ ਪ੍ਰੀਤ ਹੈ, ਆ ਕੁਲਜੀਤ ਹੈ, ਆ ਪ੍ਰੀਤ ਹੈ, ਆ ਕੁਲਜੀਤ ਹੈ। ਉਹ ਤਾੜੀਆਂ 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 ਤਾੜੀਆਂ।
ਏ ਪ੍ਰੀਤ ਦੇ ਲਈ ਆਹ ਤਾੜੀਆਂ ਦੀ ਤਾਰੇ ਵੱਜ ਗਏ, ਆਹ ਪੈ ਗਈਆਂ ਬਾਰੀਆਂ।
ਤਾੜੇ ਤਾੜੇ। ਆ ਆ ਥਾਪੀ ਨਹੀਂ ਥਾਪਾ ਵੱਜਿਆ। ਆ ਸੁਨੀਲ ਆ ਗਿਆ, ਆ ਸੁਨੀਲ ਆ ਗਿਆ। ਉਧਰ ਵੇਰੇ ਵਾਲਾ ਲ- ਲਵਲੀ ਟਰੈਕਟਰਾਂ ਦਾ, ਲੰਡੀਆਂ ਜੀਪਾਂ ਦਾ ਜੇਤੂ। ਆਹ ਕਹਿੰਦੇ ਪ੍ਰੀਤ ਭਾਈ ਲੱਧੂ ਵਾਲਾ ਟਰੈਕਟਰ ਨਾਲ ਸਨਮਾਨਿਆ। ਇਹ ਕਾਰਜਾ ਮਸਤ ਕਰੀਆ ਚੰਨ ਮੰਦੇ ਪਿੰਡਾਂ ਦਾ। ਇਹ ਆਹ ਵੇਖੋ, ਆਹ ਵੇਖੋ, ਇਹ ਆਹ ਵੇਖੋ, ਟੱਕਰ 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 ਟੱਕਰ।
ਆਇਓ ਮੇਰੇ ਰੱਬਾ, ਇਹ ਆ ਆ ਬੂਟਾ ਜੀ, ਇੱਕ ਇੱਕ ਗੱਲ ਤਾਂ ਪੱਕੀ ਹੈ।
ਆ ਇਹ ਆ।
ਆ ਰਾਜੋਕਿਆਂ ਦੇ ਵਿੱਚ ਅੱਜ ਤਾਂ ਦਸਾਂਧ ਪਿੰਡ ਵਾਲੇ ਦਲਜੀਤ ਦੇ ਪਿੰਡ ਦਾ ਸੁਨੀਲ ਆਇਆ ਹੈ। ਬੂਟਾ ਭਾਜੀ, ਇਹਨੂੰ ਤੂਫਾਨ ਕਹਿੰਦੇ ਹੁੰਦੇ ਐ। ਇਹ ਕਬੱਡੀ ਦਾ ਤੂਫਾਨ ਰੇਡਰ ਦਸਾਂਧ ਪਿੰਡ ਵਾਲਾ। ਇਹ ਚੌਹਾਂ ਤੇ ਬੋਲਿਆ ਹੋਇਆ ਧਾਵਾ, ਟੱਕਰ ਕਾਰਜ ਦੇ ਨਾਲ।
ਏ ਕਾਰਜ ਕਾਰਜ ਕਾਰਜ। ਲੈ ਵੀ ਮਾਨ ਥੋੜੀ ਕੀ ਕੋ ਖੋਲ ਦੇ ਵੀਰਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਆ ਵੇਖੋ, ਆ ਵੇਖੋ ਯਾਰ, ਇਹਨੇ ਮੁੰਡੇ ਨੂੰ ਲੱਗਦਾ ਆ ਤੇਰੇ ਯੱਬ ਨੇ ਰੇਡਰ ਫੜਾਦਾ ਨੂੰ ਕੱਢੋ ਯਾਰ ਬਾਹਰ। ਆ ਇੱਧਰ ਵੀਰੇ, ਇੱਥੇ ਆ। ਤੇ ਵੱਡਾ ਸਾਰਾ ਦਿਲ ਆ ਗਿਆ। ਆ ਇਸੇ ਤਰ੍ਹਾਂ ਕਹਿੰਦੇ ਨਿੱਕੂ ਤੂਫਾਨ ਜੋਗੇ ਗਿਆ, ਕੁਲਵੰਤ ਕਾਲੂ ਦਾ ਚੇਲਾ ਕਬੱਡੀਆਂ ਪਾ ਗਿਆ। ਏ ਹੱਲਾ ਬੁੱਲਾ, ਉਹ ਦੁਨੀਆ ਪੱਬਾਂ ਤੇ ਹੋ ਗਈ ਆ। ਹੱਲਾ ਬੁੱਲਾ, ਹੱਲਾ ਬੁੱਲਾ, ਹੱਲਾ ਬੁੱਲਾ। ਏ ਮੇਰਾ ਰੱਬਾ, ਮੇਰਾ ਰੱਬਾ, ਮੇਰਾ ਰੱਬਾ, ਬਣਦਾ ਕੀ?
ਓ ਮੇਰਾ ਰੱਬਾ, ਬਣਦਾ ਕੀ? ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਲਵਲੀ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਓਏ ਪਿਆਰ ਨਾਲ। ਏ ਆ ਏ ਆ ਕਿ ਫੀਤਾ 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 ਨਹੀਂ ਮਾਹੀ ਮੇਰਾ ਨਿੱਕਾ ਜਿਹਾ।
ਆਓ ਨੀ ਮੈਂ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।